ਸੰਗਤ ਜੀ, ਬਹੁਤ ਦਿਨਾਂ ਤੋਂ, ਬਹੁਤ ਦਿਨਾਂ ਕੀ, ਬਹੁਤ ਸਾਲਾਂ ਤੋਂ ਆਪ ਜੀ ਦੇ ਨਾਲ ਇਹ ਸਾਂਝ ਪਾਉਣ ਦਾ ਸੋਚ ਰਹੀ ਸੀ ਕਿ ਭਾਰਤ ਦੇ ਵਿੱਚ ਤੇ ਸ਼ਾਇਦ ਇਸ ਤਰ੍ਹਾਂ ਦੇ ਸਟਿੱਕਰ ਨਹੀਂ ਲਾਉਂਦੇ, ਪਰ ਇੱਥੇ ਬਾਹਰਲੇ ਦੇਸ਼ਾਂ ਦੇ ਵਿੱਚ ਹਰ ਇੱਕ ਫਰੂਟ ਦੇ ਉੱਪਰ ਸਟਿੱਕਰ ਲਾਏ ਜਾਂਦੇ ਨੇ। ਇਸ ਸਟਿੱਕਰ ਨੂੰ ਜਦੋਂ ਅਸੀਂ ਲਾਹੁਣਾ ਹੈ ਤਾਂ ਅਸੀਂ ਇਹਨੂੰ ਇਸ ਤਰ੍ਹਾਂ ਲਾਹੁਣਾ ਹੈ ਕਿ ਸਟਿੱਕਰ ਦੇ ਨਾਲ ਹੀ ਅਸੀਂ ਉੱਥੋਂ ਥੋੜ੍ਹੀ ਜਿਹੀ ਚੀਜ਼ ਲਾਹ ਦਈਏ, ਤਾਂ ਕਿ ਜੇ ਅਸੀਂ ਇਕੱਲਾ ਸਟਿੱਕਰ ਲਾਹਾਂਗੇ ਤਾਂ ਜੋ ਗੂੰਦ ਹੈ ਉਹ ਲੱਗੀ ਰਹਿ ਜਾਂਦੀ ਹੈ, ਉਹ ਸਾਡੀ ਸਿਹਤ ਲਈ ਚੰਗੀ ਨਹੀਂ ਹੈ। ਪਰਮੇਸ਼ਰ ਨੇ ਸਟਿੱਕਰ ਨਹੀਂ ਲਾਏ ਹੈ, ਉਹਨੇ ਸਾਡੇ ਲਈ ਕਿੰਨੇ ਸੋਹਣੇ ਫਰੂਟ ਬਣਾਏ ਨੇ, ਪਰ ਇਹ ਅੱਗੇ ਪੈਸੇ ਦੀ ਖਾਤਰ, ਬਿਜ਼ਨਸ ਦੀ ਖਾਤਰ ਇਹ ਸਟਿੱਕਰ ਲੱਗ ਗਏ ਨੇ ਜੋ ਸਾਡੇ ਸਿਹਤ ਲਈ ਚੰਗੇ ਨਹੀਂ। ਇਹਨੂੰ ਲਾਹੁਣ ਦੇ ਲਈ ਹਮੇਸ਼ਾ ਇਸ ਤਰ੍ਹਾਂ ਲਾਹੇ ਜਾਣ ਤਾਂ ਕਿ ਜਦੋਂ ਅਸੀਂ ਧੋਈਏ ਤਾਂ ਵਿੱਚ ਗੂੰਦ ਨਾ ਹੋਏ। ਹਾਂਜੀ ਸੰਗਤ ਜੀ, ਇਹ ਬਹੁਤ ਦੇਰ ਤੋਂ ਆਪ ਦੇ ਨਾਲ ਸਾਂਝਾ ਕਰਨਾ ਚਾਹੁੰਦੀ ਸੀ ਜੀ। ਵਾਹਿਗੁਰੂ ਜੀ।